ਕੁਝ ਬੰਦਿਆਂ ਨੇ ਇੱਕ ਜਗਰੂਪ ਸਿੰਘ ਨਾਮ ਦੇ ਵਿਅਕਤੀ ਤੇ ਜਿਹੜਾ ਹੈਗਾ ਤੇ ਉਹਦੀ ਫੈਮਿਲੀ ਤੇ ਜਿਹੜਾ ਅਟੈਕ ਕੀਤਾ ਚਾਰ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਮਾਈ ਨੇਮ ਤੇ 6 ਬੰਦੇ ਅਣਪਛਾਤੇ ਆ ਉਹਨਾਂ ਤੇ ਐਫ ਆਈ ਆਰ ਜਿਹੜੀ ਹੈਗੀ ਹੈ ਦਰਜ ਦੀ ਸਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਐਸੀ ਚੀਜ਼ ਦੀ ਗੁੰਡਕ ਸੀ ਕਿ ਸਾਡੇ ਬਰਾਦਰੀ ਦੀ ਲੜਕੀ ਨੂੰ ਇਹ ਜਿਹੜਾ ਹੈਗਾ ਕਿ ਇਹ ਤੋਂ ਘਰੋਂ ਲੈ ਗਿਆ ਤੇ ਉਹਦੇ ਨਾਲ ਜਿਹੜਾ ਵਿਆਹ ਚਾਲਿਆ ਜੇ ਮੁੰਡੇ ਨੇ ਫਟਿਆ ਹੇ ਮੈਂ ਦੂਜੇ ਮੁੰਡੇ ਨੂੰ ਮਾਰਤਾ ਮੈਂ ਇਹਨੂੰ ਬਲੌ ਨੂੰ ਮਾਰਤਾ ਮੇਰੇ ਮਾਰੇ ਮਾਇਆ ਇੱਥੇ ਲੰਗਾ ਮੁੱਛੇ ਕੜਾ ਸੀ ਜੀ ਇਹਨੂੰ ਕੋ ਦੱਸ ਸਕਦੀ ਹਾਂ ਹਾਂ ਕੌਣ ਸੀ ਲੋਕ ਕਿੰਨੇ ਕਿਨੇ ਸੀ ਕੌਣ ਸੀ ਇੱਕ ਜੀਵਨ ਸੀ ਤੇ ਇੱਕ ਗੱਗੂ ਸੀ ਉੱਥੋਂ ਵਾਲਾ ਗੁਰੂ ਸਾਹਿਬ ਤੇ ਇੱਕ ਕਾਲਾ ਕਾਲੇ ਦਾ ਮੁੰਡਾ ਸੀਗਾ ਕੀ ਉਹਨੂੰ ਕਿਹਦਾ ਗਿੰਦੂ ਕੋ ਕਾਲਿਆ ਮਦਾਰੀ ਰੇ ਹਿੰਸੀ ਇੱਕ ਜੀ ਉਹ ਜੀਆ ਜਿਹੜਾ ਬੱਬੂ ਚੌਕੀ ਦਾ ਰਹਾ ਕਿਸ ਗੱਲੋਂ ਲੜਾਈ ਹੋਈ ਆ ਕਿਛ ਗੱਲ ਕੋਈ ਤਾਂ ਸੰਤ ਕੋ ਕੋ ਆਪਣਾ ਮਾਰੀ ਮੋਟੀ ਸੀ ਜਿਹਦਾ ਮੁੰਡਾ ਹਾਂ ਹਾਂ ਇੱਕ ਗੁਰਪ੍ਰੀਤ ਸੀ ਕਿਸ ਗੱਲੋਂ ਲੜਾਈ ਹੋਈ ਆ ਕਿਛ ਗੱਲ ਪੈਣਾ ਮਾਰੀ ਮੋਟੀ ਲੜਾਈ ਸੀ ਹੂੰ ਕੋ ਜ਼ਮੀਨ ਦੀ ਲੜਾਈ ਆ ਜਾਂ ਪੈਸੇ ਦੀ ਲੜਾਈ ਨਾ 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 ਉਹ ਇਸ ਮਾਰੀ ਮੋਟੀ ਦੀ ਮੱਕਰ ਅੱਛਾ ਹਾਂ ਕਿੰਨੇ ਬੰਦੇ ਤੇ ਕੀ ਕੋਈ ਸੀ ਉਹਨਾਂ ਕੋਲੇ ਉਹਨਾਂ ਕੋਈ ਸੀ ਪਰਿਵਾਰ ਆ ਗੜਾਸੇ ਉੱਥੇ ਉੱਤੇ ਵੀ ਪਈ ਹੈ ਤੇ ਫਿਰ ਅੰਬੋਲਾ ਸੱਚ ਦੀ ਫੇਰ ਸੀ ਆਏ ਇੱਕ ਮਰ ਕੋਤੀ ਉਹਦੇ ਮਾਰੇ ਇੱਥੇ ਉਵੇਂ ਨੋਦੇ ਵੀ ਮਾਰ ਕੇ ਇੱਥੇ ਉਹਦੇ ਵੀ ਮਾਰਦੇ ਇੱਕ ਮਾ ਬੇਰੇ ਕੁੱਠਿਆਂ ਪੁੱਠੇ ਮਾਰਦੇ ਮੈਂ ਬੋਲਦੀ ਕਿ ਬਸ ਇਹ ਮੰਗ ਕੇ ਕਰੂੰਗੇ ਪੁਲਿਸ ਤੇ ਵੀ ਕਾਲ ਵੀ ਹੁੰਦੀ ਕਿ ਮੰਗ ਕਰ ਦੋ ਪੁਲਿਸ ਤੋਂ ਕੇ ਇਹ ਮੰਗ ਕੀ ਕਰ ਦੋ ਪੁਲਿਸ ਤੋਂ ਜੀ ਹੁਣ ਮੰਗ ਮੈਂ ਸਾਹਤ ਬਤਾ ਮਾਪਾ ਕਿ ਉਹਨੇ ਪੁਜਾਰੀਆਂ ਵਿਖੇ ਅੱਜ ਜਿਹੜੀ ਇਨਫਰਮੇਸ਼ਨ ਮਿਲੀ ਹੈ ਰਾਤ ਨੂੰ ਉੱਥੇ ਜਿਹੜਾ ਹੈਗਾ ਕੁਝ ਬੰਦਿਆਂ ਨੇ ਇੱਕ ਜਗਰੂਪ ਸਿੰਘ ਨਾਮ ਦੇ ਵਿਅਕਤੀ ਤੇ ਜਿਹੜਾ ਹੈਗਾ ਤੇ ਉਹਦੀ ਫੈਮਿਲੀ ਤੇ ਜਿਹੜਾ ਅਟੈਕ ਕੀਤਾ ਹੈਗਾ ਤੇ ਜਿਹਦੇ ਕਾਫੀ ਸੱਟਾਂ ਉਹਨਾਂ ਦੇ ਸਾਰੀ ਫੈਮਿਲੀ ਦੇ ਪੁੱਤੀਆਂ ਸੱਟਾਂ ਲੱਗੀਆਂ ਹੈਗੀਆਂ ਪੰਜ ਬੰਦਿਆਂ ਤੇ ਟੋਟਲ ਸੱਟਾਂ ਲੱਗੀਆਂ ਜਿਹਦੇ ਵਿੱਚ ਜਗਰੂਪ ਸਿੰਘ ਸ਼ਮਸ਼ੇਰ ਸਿੰਘ ਇਹਦਾ ਭਰਾ ਹੈ ਛੋਟਾ ਤੇ ਇਹਦਾ ਪਿਤਾ ਸੁਖਦੇਵ ਸਿੰਘ ਤੇ ਸ਼ਮਸ਼ੇਰ ਸਿੰਘ ਦੀ ਪਤਨੀ ਹਰਪ੍ਰੀਤ ਕੌਰ ਤੇ ਅਮਰਜੀਤ ਕੌਰ ਮਾਤਾ ਦੇ ਜਿਹੜੀਆਂ ਉਹ ਰੀਟਰਾ ਜਿਹੜਾ ਇਹਨਾਂ ਨੂੰ ਜ਼ਖਮੀ ਕਰਤਾ ਤੇ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਜੋ ਜੇਰ ਲਾ ਜਿਹੜੇ ਹੈਗੇ ਆ ਐਮਸ ਹਸਪੀਟਲ ਦੇ ਵਿੱਚ ਹੈਗੇ ਆ ਉੱਥੇ ਜਾ ਕੇ ਸਾਡੇ ਐਸਚਓ ਸਾਹਿਬ ਨੇ ਜਿਹੜਾ ਹੈਗਾ ਉਹ ਬਿਆਨ ਲਿਖਿਆ ਤੇ ਜਗਰੂਪ ਸਿੰਘ ਦਾ ਬਿਆਨ ਲਿਖਿਆ ਤੇ ਉਹਦੇ ਬਿਆਨਾਂ ਦੇ ਉੱਪਰ ਜਿਹੜਾ ਹੈਗਾ ਚਾਰ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਬਾਈ ਨੇਮ ਤੇ 6 ਬੰਦੇ ਅਣਪਛਾਤੇ ਆ ਉਹਨਾਂ ਤੇ ਐਫ ਆਈ ਆਰ ਜਿਹੜੀ ਹੈਗੀ ਆ ਦਰਜ ਰਜਿਸਟਰ ਕੀਤੀ ਜਾ ਰਹੀ ਆ ਤੇ ਇਹ ਅੰਡਰ ਸੈਕਸ਼ਨ 109 ਬੀ ਐਨ ਐਸ 118 BNS 115 2 BNS ਤੇ 191 ਤੇ 190 BNS ਤੇ ਧਾਰਾ ਦੇ ਤਹਿਤ ਜਿਹੜਾ ਇਹ ਐਫ ਆਈਆਰ ਦਰਜ ਕੀਤੀ ਜਾ ਰਹੀ ਹੈ ਇਹ ਜਿਹੜਾ ਅੱਜ ਜਿਹੜਾ ਹੈਗਾ ਕਿਉਂਕਿ ਨਵੇਂ ਜਿਹੜੇ ਕਾਨੂੰਨ ਚੇਂਜ ਹੋਏ ਹੈ ਇਹਨਾਂ ਤੋਂ ਬਾਅਦ ਅੱਜ ਸਾਡਾ ਥਾਣੇ ਦਾ ਪਹਿਲਾ ਪਰਚਾ ਹੈ ਇਸ ਕਰਕੇ ਆਹ ਜਿਹੜੀਆਂ ਨਵੀਆਂ ਧਾਰਾਵਾਂ ਹੈਗੀਆਂ ਇਹਨਾਂ ਦੇ ਵਿੱਚ ਜਿਹੜਾ ਹੈਗਾ ਇਹ ਅਰਾਦਾਤ ਕਤਲ 307 ਦਾ ਤੇ ਉਸ ਤੋਂ ਇਲਾਵਾ ਜਿਹੜਾ ਹੈਗਾ 323 24 ਤੇ 148 49 ਦਾ ਜਿਹੜਾ ਹੈਗਾ ਧਾਰਾ ਜਿਹੜੀ ਪੁਰਾਣੀ ਧਾਰਾ ਹੁੰਦੀ ਸੀਗੀ ਉਹ ਹੁਣ ਨਵੀਆਂ ਧਾਰਾਵਾਂ 109 118 115 2 191 3 190 BNS ਦੇ ਅਧੀਨ ਜਿਹੜਾ ਹੈਗਾ ਇਹ ਐਫ ਆਈ ਆਰ ਲਾਗੂ ਹੋਤੀ ਹੈ। ਸਰ ਤਫਸੀਲੀ ਹਾਲਤ ਕਿਸ ਤਰ੍ਹਾਂ ਸਰ ਰੱਖੀ ਹੋ? ਹਾਲਾਤ ਉਹਦੀ ਜਿਹੜੀ ਹੈਗੀ ਇਹ ਸੀਰੀਅਸ ਹੈਗੀ ਹੈ ਸ਼ਮਸ਼ੇਰ ਸਿੰਘ ਦੀ ਇਹਦੇ ਭਰਾ ਦੀ ਇਹ ਉਹਦੇ ਬਾਰੇ ਜਿਹੜਾ ਹੈਗਾ ਹਲੇ ਦੇਖ ਰਹੇ ਆ ਅੱਗੇ ਡਾਕਟਰ ਅੱਗੇ ਜਿਹੜਾ ਜੀਓ ਜੀ ਤੋ ਤੋਂ ਵੀ ਤੇ ਅਗੇ ਲੈ ਉਹ ਚ ਗੁਰਮੁਦਾਵਤਾ ਕਟਾ ਕੀਤਾ ਜਾ ਸਕਦਾ ਬਜਾਰ ਰੰਜਿਸ਼ ਹੀ ਹੈ ਬਜਾਰ ਰੰਜਿਸ਼ ਇਹ ਹੈ ਵੀ ਇਹ ਜਿਹੜਾ ਸ਼ਮਸ਼ੀਰ ਸਿੰਘ ਸੀਗਾ ਇਹ ਜਿਹੜੇ ਦੋਸ਼ੀ ਹੈਗੇ ਆ ਜੀਵਨ ਸਿੰਘ ਗੁਰਜੀਵਨ ਸਿੰਘ ਇਹਦੇ ਮਤਲਬ ਜਿਹੜਾ ਹੈਗਾ ਪਿੰਡ ਦਾ ਹੀ ਰਹਿਣ ਵਾਲਾ ਹੈ ਗੁਰਜੀਵਨ ਸਿੰਘ ਸਾਡਾ ਨਸੀਬ ਸਿੰਘ ਤੇ ਉਹ ਤੇਵਣੇ ਵਿਚਾਰੀਆਂ ਦਾ ਇਹਨਾਂ ਦੀ ਰਿਸ਼ਤੇਦਾਰੀ ਚੋਂ ਕੋਈ ਜਿਹੜੀ ਹੈਗੀ ਹੈ ਇਹਦੀ ਜਿਹੜੀ ਮਤਲਬ ਕੋਈ ਰਿਸ਼ਤੇਦਾਰੀ ਚੋਂ ਲੜਕੀ ਜਿਹੜੀ ਹੈਗੀ ਹੈ ਉਹਦੇ ਨਾਲ ਇਹਨੇ ਵਿਆਹ ਕਰਾ ਲਿਆ ਸੀਗਾ ਤੇ ਉਹ ਜਿਹੜੀ ਲੜਕੀ ਹਰਪ੍ਰੀਤ ਕੌਰ ਹੈਗੀ ਹੈ ਤੇ ਉਹਦੇ ਨਾਲ ਵਿਆਹ ਕਰਾ ਲਿਆ ਸੀ ਇਸੇ ਕਰਕੇ ਇਹਨਾਂ ਦੀ ਜਿਹੜੀ ਹੈਗੀ ਹੈ ਰੰਜਿਸ਼ ਸੀਗਾ ਇਹ ਜਿਹੜੀ ਹੈਗੀ ਹੈ ਹੋਰ ਬਰਾਦਰੀ ਨੂੰ ਬਿਲੋਂਗ ਕਰਦੇ ਆ ਤੇ ਉਹ ਹੋਰ ਬਰਾਦਰੀ ਨੂੰ ਬਿਲੋਂਗ ਕਰਦੇ ਆ ਤੇ ਉਹਨਾਂ ਨੂੰ ਇਸੇ ਚੀਜ਼ ਦੀ ਖੁੰਦਕ ਸੀ ਵੀ ਸਾਡੇ ਬਰਾਦਰੀ ਦੀ ਲੜਕੀ ਨੂੰ ਇਹ ਜਿਹੜਾ ਹੈਗਾ ਵੀ ਇਥੋਂ ਘਰੋਂ ਲੈ ਗਿਆ ਤੇ ਉਹਦੇ ਨਾਲ ਜਿਹੜਾ ਵਿਆਹ ਚਾਲਿਆ ਜਿਹਦੇ ਕਰਕੇ ਇਹਨਾਂ ਦੀ ਕਾਫੀ ਧੇਰ ਤੋਂ ਜਿਹੜੀ ਹੈਗੀ ਆ ਆਪਸ ਚ ਕਸ਼ਮਾ ਕਚ ਚੱਲੀ ਆ ਰਹੀ ਸੀ ਤੇ ਅੱਜ ਜਿਹੜੀ ਹੈਗੀ ਹੈ ਇਹਨਾਂ ਦੀ ਇਹ ਵਾਰਤਾ ਹੈ ਰਾਜਕੀਤੀ ਸਰਪੰਚ ਇਹਦੇ ਚ ਰੈਡਾ ਜਿਹੜੀਆਂ ਹੈਗੀਆਂ ਕਰ ਰਹੇ ਪਹਿਲਾ ਐਫ ਆਈ ਆਰ ਲੌਂਚ ਕਰਕੇ ਅਸੀਂ ਜਿਹੜਾ ਹੈਗਾ ਇਹਦੇ ਚ ਪੁਲਿਸ ਪਾਰਟੀਆਂ ਬਣਾ ਕੇ ਹੁਣ ਜਿਹੜੀਆਂ ਹੈਗੀਆਂ ਰੈਡਾ ਸਵੇਰੇ ਵੀ ਕੀਤੀਆਂ ਹੈਗੀਆਂ ਤੇ ਹੁਣ ਫਿਰ ਜਿਹੜੀਆਂ ਹੈਗੀਆਂ ਪਾਰਟੀਆਂ ਬਣਾ ਕੇ ਤੇ ਰੈਡਾ